ਸੋਨਾਲੀਕਾ ਪੈਂਤੀ ਹੈ ਜੀ, ਟੌਪ ਵਾਲਾ ਮਾਡਲ ਹੈ, ਡਬਲ ਕਲੱਚ ਹੈ, ਤੇਲ 'ਚ ਬ੍ਰੇਕ ਵਾਲਾ, ਇੰਜਨ ਗੇਅਰ ਦਾ ਪੂਰਾ ਚੰਗਾ,
ਹਾਂਜੀ, ਟੌਪ ਵਾਲਾ ਮਾਡਲ। ਠੀਕ ਹੈ ਜੀ। ਦੀਪ ਓਏ। ਫਾਰਮ ਟਰੈਕ ਪੈਂਹਠ ਈਪੀ ਵਾਲਾ ਆ ਗਿਆ ਜੀ, ਇਹ ਝੋਟਾ ਹੀ ਆ ਗਿਆ ਇਹਦਾ ਟਰੈਕਟਰ, ਦੇਖਣ ਨੂੰ ਵੀ ਐ ਸੋਹਣਾ ਲੱਗਦਾ ਦੂਰੋਂ। ਚਲਾਈ ਚਲੂਈ ਦਾ ਬਈ?
ਬਹੁਤ ਜ਼ਿਆਦਾ ਵਧੀਆ ਫੁੱਲ ਟੌਪ ਮਾਡਲ ਹੈ। ਟਾਇਰ ਟਰੈਕਟਰ ਨੂੰ ਐਮ ਆਰ ਐਫ ਕੰਪਨੀ ਦੇ ਅੱਸੀ ਪੈਸੇ ਆ, ਠੀਕ ਹੈ।
ਹਾਂਜੀ ਹਾਂਜੀ,
ਮਗਰਾੜ ਮਗਰੂੜ ਨਾਲ ਦੇ ਜਮਾ ਬੇਦ ਆ ਗਿਆ ਵੀਰੇ, ਇਹ ਨਹੀਂ ਵੀ ਮਗਰਾੜ ਕਿਤੋਂ ਬਣਿਆ ਹੋਊ ਜਾਂ ਰੰਗ ਹੋਇਆ ਕਿਤੋਂ, ਠੀਕ ਹੈ।
ਠੀਕ ਹੈ ਜੀ। ਹਾਂਜੀ, ਸੋਨਾਲੀਕਾ ਡੀ ਆਈ ਸੱਠ ਦਾ ਮਾਈਲੇਜ ਮਾਸਟਰ ਆ ਗਿਆ ਜੀ।
ਬਾਕੀ ਫਾਈਬਰ ਹੁੱਡ ਲੱਗਿਆ ਵਾ। ਹਾਂ ਜੀ, ਤਿੰਨ ਸਿਲੰਡਰ ਵਾਲਾ ਵੀਰੇ, ਡਬਲ ਕਲੱਚ ਆ ਇਹ, ਪੰਜਾਬ ਨੰਬਰ ਆ, ਫਸਟ ਪਾਰਟੀ ਦਾ ਟਰੈਕਟਰ ਹੀ ਇਹ।
ਹਾਂਜੀ, ਠੀਕ ਹੈ ਜੀ। ਸਾਰੇ ਮੀਟਰ ਚੱਲਦੇ ਆ ਬਈ?
ਹਾਂ ਹਾਂ ਚੱਲਦੇ ਆ ਵੀਰੇ, ਹਾਂ ਸੈਂਤੀ ਸੌ ਸੱਠ ਪੈਂਹਠ ਘੰਟੇ ਚੱਲਿਆ ਵਾ।
ਸਾਰੇ ਮੀਟਰ ਮੂਟਰ ਵੀ ਚੱਲਦੇ ਆ ਬਈ? ਠੀਕ ਹੈ ਜੀ।
ਟੈਫਟ ਕਵਰ ਤੇ ਕਲੱਚ ਖੁੱਲਿਆ ਵੀਰੇ, ਐ ਨਹੀਂ ਕੋਈ ਹੈੱਡ ਖੁੱਲਿਆ ਜਾਂ ਨਿਊਜ਼ਲ ਖੁੱਲੀ ਆ ਜਾਂ ਕੋਈ ਡੀਜ਼ਲ ਪੰਪ ਖੁੱਲਿਆ ਜਾਂ ਕੋਈ ਅਗਲਾ ਹਿੱਸਾ ਖੁੱਲਿਆ, ਕੁਝ ਨਹੀਂ ਖੁੱਲਿਆ ਵਾ।
ਹਾਂਜੀ, ਸਾਰਾ ਕੁਝ ਨਾਲ।
ਖੇਤੀ ਵਾਲਾ ਟਰੈਕਟਰ ਹੈ ਵੀਰੇ, ਕੋਈ ਟਰਾਲੀ ਵਾਲਾ ਟਰੈਕਟਰ ਨਹੀਂ ਹੈਗਾ।
ਠੀਕ ਹੈ ਜੀ।
ਹਾਂ,
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Talwandi Sabo ਟਰੈਕਟਰਾਂ ਦੀ ਮੰਡੀ ਤੇ, ਤੇ ਬਾਈ ਨਾਲ ਕਰਾਉਣੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ ਜੀ?
ਵਧੀਆ ਜੀ, ਤੁਸੀਂ ਸੁਣਾਓ?
ਵਧੀਆ ਵਧੀਆ, ਠੀਕ ਠਾਕ।
ਸਭ ਤੋਂ ਪਹਿਲਾਂ ਤਾਂ ਬਈ ਬੱਬੂ ਦਿਖਾ ਦੇ, ਇਹ ਮੰਡੀ 'ਚ ਤੁਹਾਨੂੰ ਫਾਰਮ ਟਰੈਕ ਟਰੈਕਟਰ ਮਿਲ ਜੂਗਾ, ਕੋਈ ਮਰਜ਼ੀ ਲੈਣਾ ਹੋਵੇ, ਸੱਠ ਵਾਲਾ ਤੇ ਪੰਤਾਲੀ ਵਾਲਾ, ਇਹ ਪੈਂਹਠ ਵਾਲਾ ਵੀ ਹੈਗਾ ਬਈ ਅੱਜ। ਤੇ
ਪੈਂਹਠ ਵਾਲਾ ਅੱਜ ਹੀ ਲੈ ਕੇ ਆਏ ਆ,
ਹਾਂਜੀ, ਤੇ ਉਹਦੇ ਬਾਰੇ ਵੀ ਦੱਸਾਂਗੇ ਆਪਾਂ।
ਨਵਾਂ ਟਰੈਕਟਰ ਦਿਖਾਵਾਂਗੇ ਅੱਜ ਆਪਾਂ।
ਠੀਕ ਹੈ ਜੀ।
ਹਾਂ,
ਤੇ ਸਭ ਤੋਂ ਪਹਿਲਾਂ ਤਾਂ ਬਾਈ ਟਰੈਕਟਰ ਦਿਖਾਉਣੇ ਆ ਬਾਈ ਦੇ, ਫਿਰ ਆਪਾਂ ਐਡਰੈਸ ਦੇਵਾਂਗੇ। ਸਾਹਮਣੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ ਸਿੰਗਲ ਸਟਾਰ। ਤੇ ਮਾਡਲ ਜੀ ਇਹ ਕਿੰਨੇ ਆ?
ਦੋ ਹਜ਼ਾਰ ਦੋ ਹੈ ਵੀਰੇ, ਪੰਜਾਬ ਨੰਬਰ ਹੈ, ਡੀਲੈਕਸ ਮਾਡਲ ਹੈ।
ਦੋ ਹਜ਼ਾਰ ਦੋ ਮਾਡਲ ਆ, ਪੰਜਾਬ ਨੰਬਰ ਆ, ਡੀਲੈਕਸ ਮਾਡਲ ਚ ਗੋਲ ਹਾਂਡੀ ਆ ਜਾਂਦੀ ਹੈ ਜੀ।
ਟਾਇਰ ਟਰੈਕਟਰ ਆ ਗੋਲੇ ਸਾ ਆ ਗਿਆ ਵੀਰੇ।
ਠੀਕ ਹੈ ਜੀ, ਹਿੱਸਾ ਗੋਲ ਆ ਜਾਂਦਾ।
ਹਾਂ, ਇਹ ਡੀਲੈਕਸ ਮਾਡਲ 'ਚ ਹੀ ਆਇਆ, ਗੋਲੇ ਸਾ ਨਹੀਂ ਚੌਰਸਾ ਆਇਆ ਇਹਦੇ 'ਚ, ਜ਼ਿਆਦਾ ਨੀਵੇਂ ਮਾਡਲ 'ਚ।
ਹਾਂਜੀ
ਹਾਂ, ਟਾਇਰ ਅੱਸੀ ਪੈਸੇ ਆ ਟਰੈਕਟਰ ਨੂੰ, ਛੇ ਝੀਰੀ ਆ, ਡਬਲ ਕਲੱਚ ਹੈ।
ਹਾਂਜੀ, ਸੇਚਰੀ ਡਬਲ ਕਲੱਚ, ਅੱਸੀ ਪੈਸੇ ਟਾਇਰ ਆ, ਬਾਈਕ ਵਾਲੇ ਹੈਗੇ ਜੀ ਕਰਤਾਰ।
ਹੂੰ
ਇਹ ਤੇਰਾਂ ਦੇ ਟਾਇਰਾਂ 'ਚ ਦੇਖ ਸਕਦੇ ਹੋ ਤੁਸੀਂ, ਸੇਚਰੀ 'ਚ ਆ ਗਿਆ ਟਰੈਕਟਰ।
ਹਾਂ, ਛੇ ਝੀਰੀ ਆ ਵੀਰੇ।
ਬੈਕ ਸਾਈਡ ਤੋਂ ਵੀ ਪੂਰਾ ਵਧੀਆ ਪਿਆ ਟਰੈਕਟਰ, ਲਿੰਕਾਂ ਲੁੰਕਾਂ ਵਗੈਰਾ ਦਾ।
ਇੰਜਨ ਗੇਅਰ ਦਾ ਹੀ ਵਧੀਆ, ਕੱਲਾ ਪਿਆ ਨਹੀਂ ਵਧੀਆ, ਇੰਜਨ ਗੇਅਰ ਵੀ ਬਹੁਤ ਵਧੀਆ।
ਹਾਂਜੀ,
ਚਲਾਈ ਇਹਦੀ ਘੱਟੋ ਘੱਟ ਪੰਦਰਾਂ ਮਾਡਲ ਵਰਗੀ ਆ ਟਰੈਕਟਰ ਦੀ।
ਠੀਕ ਆ ਜੀ, ਠੀਕ ਆ ਬਾਈ ਜੀ।
ਹਾਂਜੀ,
ਤੇ ਰੰਗ ਪੇਂਟ ਦਾ ਜੀ ਇਹ
ਰੰਗ ਪੇਂਟ ਦਾ ਵੀਰੇ ਓਰੀਜਨਲ ਆ, ਹਲਕੀ ਫੁਲਕੀ ਮਾੜੀ ਮੋਟੀ ਜਿਵੇਂ ਕਿਤੇ ਕੋਈ ਥੱਲੇ ਕੋਈ ਟੱਚਿੰਗ ਹੋ ਸਕਦੀ।
ਮਾੜੀ ਮੋਟੀ ਹੈਗੀ ਆ ਟੱਚਿੰਗ, ਐ ਨਹੀਂ ਹੈਗਾ ਵੀ ਸਾਰੀ ਦੁਬਾਰੇ ਕਰਤਾ।
ਹਾਂ, ਨਾ ਮਾਤਰ ਉਹ ਮਾਡਲ ਦੇ ਹਿਸਾਬ ਨਾਲ। ਨਾ ਨਾ ਨਾ, ਐ ਨਹੀਂ ਹੈ।
ਤੇ ਪੰਜਾਬ ਨੰਬਰ ਆ।
ਪੰਜਾਬ ਨੰਬਰ ਆ, ਸੈਕੰਡ ਪਾਰਟੀ ਦੇ ਨਾਂ ਹੈ।
ਠੀਕ ਆ ਜੀ। ਤੇ ਇਹ ਹੈਗਾ ਜੀ ਦੋ ਲੱਖ ਬਾਹਠ ਹਜ਼ਾਰ ਦਾ ਡਿਮਾਂਡ ਆ ਬਾਈ,
ਦੋ ਲੱਖ ਪੰਤਾਲੀ ਹਜ਼ਾਰ ਦਾ ਵੀਰੇ ਦੇ ਦੋ।
ਦੋ ਲੱਖ ਪੰਤਾਲੀ ਦਾ ਜੀ।
ਹਾਂ,
ਠੀਕ ਆ ਜੀ। ਅੱਗੇ ਆ ਗਿਆ ਜੀ ਸੋਨਾਲੀਕਾ ਡੀ ਆਈ ਪੈਂਤੀ ਦਾ, ਇਹ ਟੌਪ ਮਾਡਲ ਚ ਆ ਗਿਆ।
ਇਹ ਸੋਨਾਲੀਕਾ ਪੈਂਤੀ ਹੈ ਜੀ, ਟੌਪ ਵਾਲਾ ਮਾਡਲ ਹੈ, ਡਬਲ ਕਲੱਚ ਹੈ, ਤੇਲ 'ਚ ਬ੍ਰੇਕ ਵਾਲਾ ਇੰਜਨ।
ਹਾਂਜੀ, ਟੌਪ ਵਾਲਾ ਮਾਡਲ। ਠੀਕ ਆ ਜੀ। ਪਾਵਰ ਸਟੀਅਰਿੰਗ ਆ ਗਿਆ, ਡਬਲ ਪੰਪ ਡਬਲ ਡਿਸਟ੍ਰੀਬਿਊਟਰ ਚ ਆ ਗਿਆ।
ਟਾਇਰ ਇਹਦੇ ਅੱਸੀ ਪੈਸੇ ਜੀ, ਮੂਹਰੇ ਟਾਇਰ ਇਹਦੇ ਵੱਡੇ ਪਾਏ ਹੋਏ ਆ ਪਾਵਰ ਕਰਕੇ, ਛੇ ਪੰਜਾਹ ਸੋਲਾਂ ਵਾਲੇ। ਖੇਤੀ ਵਾਲਾ ਵੀਰੇ ਟਰੈਕਟਰ, ਦੇਖੋ ਹੁੱਕ ਅੱਕ ਦਿਖਾ ਦਿਓ।
ਠੀਕ ਆ ਜੀ, ਪੂਰਾ ਸਾਫ ਪਿਆ।
ਹਾਂ, ਕਈ ਵਾਰ ਬੰਦਾ ਐ ਕਹਿੰਦਾ ਯਾਰ ਮੂਹਰੋਂ ਦਿਖਾਤਾ ਪਿੱਛੋਂ ਦਾ ਦਿਖਾਇਆ ਨਹੀਂ, ਪਿੱਛੋਂ ਵੀ ਚੈੱਕ ਕਰਾ ਦਿਓ ਲਿੰਕਾਂ ਲੂੰਕਾਂ ਵੀਰੇ ਸਾਰੀਆਂ ਯਾਰ।
ਹਾਂਜੀ, ਪੂਰਾ ਰੰਗ ਪੇਂਟ ਦਾ ਵੀ ਪੂਰਾ ਸੋਹਣਾ ਪਿਆ।
ਹਾਂ, ਮਗਰਾੜਾਂ ਦੀਆਂ ਛੱਤਾਂ ਛੁੱਤਾਂ, ਇਹ ਨਹੀਂ ਹੈਗਾ ਵੀ ਕੋਈ ਟਰੈਕਟਰ 'ਚ ਘਾਟ ਆ।
ਨਹੀਂ, ਮਗਰਾੜਾਂ ਦੀਆਂ ਪਾਈਪਾਂ ਪੂਪਾਂ ਵੀ ਨਾਲ ਹੀ ਲੱਗੀਆਂ, ਨਹੀਂ ਆਏ ਅਗਲਾ ਲਾ ਕੇ ਘਰੇ ਘੁਰੇ ਧਰ ਦਿੰਦਾ।
ਹਾਂ,
ਠੀਕ ਆ ਬਾਈ। ਮਾਡਲ ਜੀ ਇਹ?
ਮਾਡਲ ਬਾਰਾਂ ਵੀਰੇ, ਪੰਜਾਬ ਨੰਬਰ ਆ ਇਹ।
ਹਾਂਜੀ, ਡਬਲ ਪੰਪ ਪਾਵਰ steering,
ਜੇ ਹਾਂ power steering, loan ਲੂਨ ਕਰਾਉਣਾ ਹੋਵੇ ਉਹ ਵੀ ਕਰਾ ਦਿਆਂਗੇ, ਕੋਈ ਚੱਕਰ ਹੋ ਜੂਗਾ।
ਬਾਰਾਂ ਮਾਡਲ ਆ, ਲੋਨ ਵੀ ਹੋ ਜੂ। ਨੰਬਰ ਆ ਗਿਆ ਪੰਜਾਬ, ਡਬਲ ਕਲੱਚ, ਤੇਲ ਬ੍ਰੇਕਾਂ ਤੇ ਬਾਰਾਂ ਮਾਡਲ ਆ।
ਪੰਜਾਬ ਦਾ ਜੀ, ਤੇਲ ਬ੍ਰੇਕਾਂ।
ਡਿਮਾਂਡ ਜੀ?
ਡਿਮਾਂਡ ਵੀਰੇ ਤਿੰਨ ਲੱਖ ਪੈਂਤੀ ਹਜ਼ਾਰ ਰੁਪਈਆ, ਟਰੈਕਟਰ ਦੇ ਦਿਆਂਗੇ ਤਿੰਨ ਲੱਖ ਤੇ ਪੰਦਰਾਂ ਹਜ਼ਾਰ ਦਾ।
ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਦਾ ਟਰੈਕਟਰ ਤੁਹਾਨੂੰ ਮਿਲ ਜੂਗਾ।
ਆਹ ਦੇਖੋ ਜੀ ਫਾਰਮ ਟਰੈਕ ਪੈਂਹਠ,
ਅੱਗੇ ਆ ਗਿਆ ਜੀ ਫਾਰਮ ਟਰੈਕ ਪੈਂਹਠ ਈਪੀ ਵਾਲਾ ਆ ਗਿਆ ਜੀ। ਇਹ ਝੋਟਾ ਹੀ ਆ ਗਿਆ ਇਹਦਾ ਟਰੈਕਟਰ, ਦੇਖਣ ਨੂੰ ਵੀ ਐ ਸੋਹਣਾ ਲੱਗਦਾ ਦੂਰੋਂ। ਚਲਾਈ ਚਲੂਈ ਦਾ ਬਈ?
ਬਹੁਤ ਜ਼ਿਆਦਾ ਵਧੀਆ ਫੁੱਲ ਟੌਪ ਮਾਡਲ ਹੈ। ਟਾਇਰ ਟਰੈਕਟਰ ਨੂੰ ਐਮ ਆਰ ਐਫ ਕੰਪਨੀ ਦੇ ਅੱਸੀ ਪੈਸੇ ਆ।
ਹਾਂਜੀ ਹਾਂਜੀ,
ਠੀਕ ਹੈ, ਮਗਰਾੜ ਮਗਰੂੜ ਨਾਲ ਦੇ ਜਮਾ ਬੇਦ ਆ ਗਿਆ ਵੀਰੇ, ਇਹ ਨਹੀਂ ਵੀ ਮਗਰਾੜ ਕਿਤੋਂ ਬਣਿਆ ਹੋਊ ਜਾਂ ਰੰਗ ਹੋਇਆ ਕਿਤੋਂ।
ਠੀਕ ਹੈ ਜੀ। ਹਾਂਜੀ,
ਠੀਕ ਹੈ, ਬਾਕੀ ਫਾਈਬਰ ਹੁੱਡ ਲੱਗਿਆ ਵਾ, ਲਿੰਕਾਂ ਲੂੰਕਾਂ ਹੁੱਕ ਹੱਕ ਐ ਪੂਰੀ ਟੌਪ ਦੀ ਲੱਗੀ ਹੋਈ ਹੈ।
ਠੀਕ ਹੈ ਜੀ। ਇੱਥੋਂ ਰੰਗ ਪੇਂਟ ਦਾ ਬਹੁਤ ਸਾਫ਼ ਪਿਆ ਟਰੈਕਟਰ ਨਾ।
ਹਾਂ, ਸਭ ਤੋਂ ਵੱਡੀ ਗੱਲ ਇਹ ਆ ਵੀ ਸਾਡਾ ਲੋਕਲ ਪੀ ਬੀ ਤੀਹ ਨੰਬਰ ਆ ਇਹ, ਸਰਕਾਰੀ ਪਲੇਟਾਂ ਵਗੈਰਾ ਟਰੈਕਟਰ ਨੂੰ ਦਿਖਾਓ, ਸਭ ਕੁਝ ਲੱਗਿਆ ਵਾ, ਇੰਡੀਕੇਟਰ ਸ਼ੀਸ਼ੇ ਤੱਕ ਵੀ ਨਾਲ ਦੇ ਆ।
ਠੀਕ ਹੈ ਜੀ, ਠੀਕ ਹੈ ਜੀ। ਸਾਰਾ ਕੁਝ ਲਾਈਟਾਂ ਲੂਟਾਂ ਵੀ ਨਾਲ ਦੀਆਂ ਨੇ ਟਰੈਕਟਰ ਦੇ। ਰਿਵਰਸ ਪੀਟੀਓ ਚ ਆ ਗਿਆ, ਸੋਲਾਂ ਦੇ ਟਾਇਰਾਂ ਚ ਆ ਗਿਆ।
ਰਿਵਰਸ ਪੀਟੀਓ ਆ, ਸੋਲਾਂ ਦੇ ਟਾਇਰਾਂ 'ਚ ਆ, ਡਬਲ ਕਲੱਚ ਆ, ਤੇਲ 'ਚ ਬ੍ਰੇਕ।
ਠੀਕ ਹੈ ਜੀ, ਪਾਵਰ ਸਟੀਅਰਿੰਗ।
ਹਾਂ, ਨੌ ਮਾਡਲ ਹੈ,
ਠੀਕ ਹੈ, ਨੌ ਮਾਡਲ ਹੈ, ਡਿਸਟ੍ਰੀਬਿਊਟਰ ਡਬਲ ਡਿਸਟ੍ਰੀਬਿਊਟਰ ਚ ਆ ਗਿਆ।
ਡਿਸਟ੍ਰੀਬਿਊਟਰ ਡਬਲ ਆ ਜੀ।
ਫੁੱਲ ਸੋਹਣਾ ਟਰੈਕਟਰ ਆ ਤੇ ਮਾਡਲ ਨੌ ਆ ਗਿਆ। ਡਿਮਾਂਡ ਜੀ?
ਡਿਮਾਂਡ ਵੀਰੇ ਤਿੰਨ ਲੱਖ ਪੰਤਾਲੀ ਹਜ਼ਾਰ ਰੁਪਈਆ, ਦੇ ਦਿਆਂਗੇ ਸਵਾ ਤਿੰਨ ਲੱਖ ਰੁਪਈਏ ਦਾ ਟਰੈਕਟਰ।
ਤਿੰਨ ਲੱਖ ਪੰਤਾਲੀ ਹਜ਼ਾਰ ਜਮਾ ਜੀ।
ਬਾਕੀ ਵੀਰੇ ਆਇਆ ਵੀ ਤਿੰਨ ਤੋਂ ਬਾਹਰ ਹੀ ਆ ਸੌਦਾ, ਵੀ ਤਿੰਨ ਤੋਂ ਥੱਲੇ ਵਾਲਾ ਭਰਾ ਮੇਰਾ ਭਾਉਂਦੀ ਆਪਾਂ ਨੂੰ ਫੋਨ ਵੀ ਨਾ ਕਰੇ, ਕੋਈ ਗੱਲ ਨਹੀਂ।
ਹਾਂਜੀ,
ਕਈ ਵਾਰ ਬੰਦੇ ਨੂੰ ਆਇਆ ਹੁੰਦਾ ਵੀ ਸਵਾ ਤਿੰਨ ਕਹਿਤਾ ਖਣੀ ਦੋ ਅੱਸੀ ਪਚਾਸੀ ਦਾ ਮਿਲ ਜੂਗਾ।
ਠੀਕ ਹੈ ਜੀ।
ਹਾਂ, ਦੋ ਅੱਸੀ ਪਚਾਸੀ ਦਾ ਵੀਰੇ ਹੋਣਾ ਨਹੀਂ।
ਹਾਂਜੀ, ਠੀਕ ਆ ਭਾਈ, ਤੁਹਾਨੂੰ ਤਿੰਨ ਤੋਂ ਉੱਪਰ ਉੱਪਰ ਇਹ ਟਰੈਕਟਰ ਮਿਲ ਜੂ।
ਹਾਂ
ਸਾਹਮਣੇ ਹੈਗਾ ਜੀ ਸੋਨਾਲੀਕਾ ਡੀ I ਸੱਤ ਸੌ ਪੰਜਾਹ ਦਾ।
ਹਾਂਜੀ, ਬਾਰਾਂ ਮਾਡਲ ਆ ਵੀਰੇ।
ਮਾਡਲ ਜੀ ਇਹ? ਬਾਰਾਂ ਮਾਡਲ ਆ, ਡਬਲ ਪੰਪ ਚ ਆ ਗਿਆ, ਸਾਈਡ ਗੇਅਰ ਤੇ ਟਾਇਰਾਂ ਦੀ ਕੀ ਕੰਡੀਸ਼ਨ?
ਹਾਂ, ਡਬਲ ਪੰਪ ਆ ਜੀ, ਫੁੱਲ ਟੌਪ ਮਾਡਲ ਟਰੈਕਟਰ ਆ ਜੀ ਇਹ, ਸਾਰਾ ਸ਼ੀਲਡ ਟਰੈਕਟਰ ਹੈ।
ਹਾਂਜੀ, ਠੀਕ ਆ ਬਾਈ।
ਟਾਇਰ ਟਰੈਕਟਰ ਨੂੰ ਪਚੱਤਰ ਪੈਸੇ ਨੇ, ਪੰਜਾਬ ਨੰਬਰ ਆ, ਪਹਿਲੀ ਪਾਰਟੀ ਦਾ ਟਰੈਕਟਰ ਆ, ਨਗਦ ਕੈਸ਼ ਦਾ।
ਹਾਂਜੀ, ਨਗਦ ਕੈਸ਼ ਦਾ।
ਹਾਂ ਜੀ,
ਠੀਕ ਹੈ ਜੀ। ਮਗਰਾੜ ਮਗਰੂੜ ਵੀ ਨਾਲ ਦੀ ਆ,
ਮਗਰਾੜ ਮਗਰੂੜ ਨਾਲ ਦੇ ਆ, ਦੇਖੋ ਰਿਮ ਰੋਮਾ ਚੇਪੀਆਂ ਕੰਪਨੀ ਦੀਆਂ ਹਜੇ ਲੱਗੀਆਂ ਵੀਆਂ ਬਾਰਾਂ ਦੀ ਉਵੇਂ, ਕੋਈ ਆ ਨਟ ਤੋਂ ਨਿਕਲ ਕੁਛ ਨਹੀਂ ਖਰਾਬ ਹੋਇਆ ਵੀਰੇ,
ਪੂਰਾ ਰੀਜਨਲ ਆ ਟਰੈਕਟਰ।
ਸਾਰਾ ਓਰੀਜਨਲ ਟਰੈਕਟਰ, ਸਭ ਕੁਛ ਨਾਲ ਦੇ ਆ ਵੀਰੇ।
ਐਂਡੀ ਇੰਡੀਕੇਟਰ ਵੀ ਚਾਰੇ ਸਹੀ ਸਲਾਮਤ ਹੈਗੇ ਆ।
ਆ ਦੇਖੋ ਟਾਪ ਲਿੰਕ ਵਗੈਰਾ, ਹੁੱਕ ਦਿਖਾਓ, ਠੀਕ ਹੈ ਨਾ, ਸਾਰਾ ਕੁਛ ਹੀ ਓਰੀਜਨਲ ਹੈ ਵੀਰੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਪੀ ਵੀ ਪੈਂਹਠ ਮੋਹਾਲੀ ਦਾ ਨੰਬਰ ਹੈ, ਰਿਵਰਸ ਪੀਟੀਓ ਆ, ਤੇਲ ਬ੍ਰੇਕ ਆ, ਚੌਦਾਂ ਦੇ ਟਾਇਰਾਂ 'ਚ।
ਪੀ ਵੀ ਪੈਂਹਠ ਮੋਹਾਲੀ ਦਾ ਨੰਬਰ ਆ, ਰਿਵਰਸ ਪੀਟੀਓ ਆ ਗਿਆ। ਠੀਕ ਹੈ ਜੀ,
ਜਿਹੜਾ ਮੰਨ ਲਓ ਬਾਰਾਂ 'ਚ ਫੁੱਲ ਟੌਪ ਮਾਡਲ ਆ, ਇਹ ਉਹ ਹੈ।
ਠੀਕ ਆ।
ਇਹ power steering double pump
power steer, ਹਾਂ, ਡਬਲ ਪੰਪ ਵੀਰੇ।
ਤੇ ਮਾਡਲ ਜੀ ਇਹ?
ਮਾਡਲ ਬਾਰਾਂ ਵੀਰੇ, ਡਿਮਾਂਡ ਇਹਦੀ ਤਿੰਨ ਲੱਖ ਤੇ ਹੈਗੀ ਆ ਪਚਾਨਵੇਂ ਹਜ਼ਾਰ ਰੁਪਈਆ, ਪਚਾਸੀ ਹਜ਼ਾਰ ਦਾ ਟਰੈਕਟਰ ਦੇਵਾਂਗੇ ਤਿੰਨ ਲੱਖ।
ਡਿਮਾਂਡ ਜੀ? ਹਾਂਜੀ, ਤਿੰਨ ਪਚਾਸੀ ਦਾ ਜੀ।
ਹਾਂਜੀ।
ਠੀਕ ਹੈ ਜੀ। ਸਾਹਮਣੇ ਆ ਗਿਆ ਜੀ ਸੋਨਾਲੀਕਾ ਡੀ I ਸੱਠ ਦਾ, ਮਾਈਲੇਜ ਮਾਸਟਰ ਆ ਗਿਆ ਜੀ।
ਹਾਂਜੀ, ਤਿੰਨ ਸਿਲੰਡਰ ਵਾਲਾ ਵੀਰੇ, ਡਬਲ ਕਲੱਚ ਆ ਇਹ।
ਹਾਂਜੀ,
ਪੰਜਾਬ ਨੰਬਰ ਆ, ਫਸਟ ਕੁਆਲਿਟੀ ਦਾ ਟਰੈਕਟਰ ਹੀ ਇਹ।
ਠੀਕ ਆ ਜੀ। ਫਰੰਟ ਵਾਲੇ ਟਾਇਰ ਤਾਂ ਬਿਲਕੁਲ ਨਵੇਂ ਹੈ ਜੀ।
ਹਾਂ, ਆ ਪਿਛਲੇ ਵੀ ਨਵੇਂ ਵਰਗੇ ਹੀ ਆ ਟਾਇਰ ਤਾਂ, ਆਪਾਂ ਨੱਬੇ ਪੈਸੇ ਕਹਿ ਲਓ ਚਲੋ।
ਹਾਂਜੀ ਹਾਂਜੀ,
ਬਾਕੀ ਵੀਰੇ ਬਹੁਤ ਜ਼ਿਆਦਾ ਸਾਫ਼ ਟਰੈਕਟਰ ਆ, ਕੱਲਾ ਕਲੱਚ ਕਲੱਚ ਖੁੱਲਿਆ ਇਹਦਾ ਟਰੈਕਟਰ ਦਾ, ਹੋਰ ਕੋਈ ਨਟ ਇਹਦਾ ਖੁੱਲਿਆ ਨਹੀਂ।
ਠੀਕ ਆ ਜੀ।
ਹਾਂ,
ਟਾਇਰ ਆ ਗਏ ਤੇਰਾਂ ਦੇ ਬਈ ਟਰੈਕਟਰ।
ਟਾਇਰ ਤੇਰਾਂ ਦੇ ਟਾਇਰਾਂ 'ਚ,
ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ ਤੁਸੀਂ, ਵਧੀਆ ਸਾਫ਼ ਪਿਆ ਟਰੈਕਟਰ, ਆਏ ਨਹੀਂ ਹੈਗਾ ਵੀ।
ਰਿੰਮਾਂ ਰੁੰਮਾਂ ਦਾ ਬਹੁਤ ਜ਼ਿਆਦਾ ਸਾਫ਼ ਹੈ। ਮਗਰਾੜਾਂ ਦੀਆਂ ਛੱਤਾਂ ਛੁੱਤਾਂ ਦਿਖਾ ਦਿਓ ਵੀਰੇ, ਜਿੱਥੇ ਬੰਦਾ ਬਹਿੰਦਾ ਉਹ ਜਗ੍ਹਾ ਵੀ ਬਹੁਤ ਜ਼ਿਆਦਾ ਸਾਫ਼ ਹੈ ਟਰੈਕਟਰ ਦੀ।
ਠੀਕ ਆ ਜੀ, ਠੀਕ। ਹਾਂਜੀ,
ਆਹ ਮੀਟਰ ਮੂਟਰ ਦੇਖੋ ਇਧਰੋਂ।
ਸਾਰੇ ਮੀਟਰ ਚੱਲਦੇ ਆ ਬਈ?
ਹਾਂ ਹਾਂ, ਚੱਲਦੇ ਆ ਵੀਰੇ।
ਸਾਰੇ ਮੀਟਰ ਮੂਟਰ ਵੀ ਚੱਲਦੇ ਆ ਬਈ।
ਹਾਂ, ਸੈਂਤੀ ਸੌ ਸੱਠ ਪੈਂਹਠ ਘੰਟੇ ਚੱਲਿਆ ਵਾ।
ਠੀਕ ਆ ਜੀ।
ਹਾਂ ਹਾਂ, ਰੀਜਨਲ ਚੱਲਿਆ, ਦਸ ਮਾਡਲ ਹੈ।
ਓਰੀਜਨਲ ਹੀ ਚੱਲਿਆ ਹੋਊ ਬਈ। ਸੱਠ ਵਾਲਾ ਸੋਨਾਲੀਕਾ, ਤਿੰਨ ਸਿਲੰਡਰ ਵਾਲਾ।
ਹਾਂ, ਤਿੰਨ ਸਿਲੰਡਰ ਵਾਲਾ। ਹਾਂ,
ਇਹ ਆ ਗਿਆ ਜੀ ਦਸ ਮਾਡਲ, ਪੂਰਾ ਸੋਹਣਾ ਰੰਗ ਪੇਂਟ ਦਾ, ਇੰਜਨ ਗੇਅਰ ਦਾ ਵੀ ਐਂ ਹੋਊ ਬਈ ਵਿੱਚੋਂ।
ਦਸ ਮਾਡਲ। ਇੰਜਨ ਗੇਅਰ ਦਾ ਵੀ ਐਂ ਆ ਵੀਰੇ ਜਿਵੇਂ ਉੱਤੋਂ ਆ, ਸਾਰਾ ਕੁਝ ਹੀ ਯਾਰ ਇਹਦੇ ਨਾਲ ਦਾ ਹੈ।
ਹਾਂਜੀ,
ਦੇਖੋ ਸਹੀ, ਆ ਦੇਖੋ,
ਜਿਵੇਂ ਟਰੈਕਟਰ ਵਿੱਚੋਂ ਬਾਹਰੋਂ ਸੋਹਣਾ।
ਕੱਲੇ ਟੈਪਟ ਕਵਰ ਤੇ ਕਲੱਚ ਖੁੱਲਿਆ ਵੀਰੇ, ਐ ਨਹੀਂ ਕੋਈ ਹੈੱਡ ਖੁੱਲਿਆ ਜਾਂ ਨਿਊਜ਼ਲ ਖੁੱਲੀ ਆ ਜਾਂ ਕੋਈ ਡੀਜ਼ਲ ਪੰਪ ਖੁੱਲਿਆ ਜਾਂ ਕੋਈ ਅਗਲਾ ਹਿੱਸਾ ਖੁੱਲਿਆ, ਕੁਝ ਨਹੀਂ ਖੁੱਲਿਆ ਵਾ।
ਹਾਂਜੀ, ਸਾਰਾ ਕੁਝ ਨਾਲ।
ਖੇਤੀ ਵਾਲਾ ਟਰੈਕਟਰ ਹੈ ਵੀਰੇ, ਕੋਈ ਟਰਾਲੀ ਵਾਲਾ ਟਰੈਕਟਰ ਨਹੀਂ ਹੈਗਾ।
ਠੀਕ ਹੈ ਜੀ।
ਹਾਂ, ਐਂਡ ਉਂਡ ਸਾਰਾ ਕੁਝ ਨਾਲ ਦਾ ਹਜੇ ਤੱਕ ਟਰੈਕਟਰ ਦੇ, ਕੋਈ ਐਂਡ ਨਹੀਂ ਚੇਂਜ ਹੈਗਾ। ਸੋ ਦੀ
ਜਿਵੇਂ ਟਰੈਕਟਰ ਬਈ ਬਾਹਰੋਂ ਆ ਦੇਖਣ ਨੂੰ, ਉਵੇਂ ਹੀ ਟਰੈਕਟਰ ਵਿੱਚੋਂ ਆ।
ਉਵੇਂ ਹੀ ਵਿੱਚੋਂ ਸੋ ਉਹ ਤਾਂ ਫਸਟ ਕੁਆਲਿਟੀ ਦਾ ਟਰੈਕਟਰ ਆ, ਜੋ ਬੰਦੇ ਦੀ ਆਈਡੀ ਵਗੈਰਾ ਕੁਛ ਚਾਹੀਦਾ ਸਭ ਕੁਝ ਮਿਲ ਜੂਗਾ।
ਕਾਗਜ਼ਾਂ ਪੱਤਰਾਂ ਦੀ ਤਾਂ ਗਰੰਟੀ ਹੋਊ। ਹਾਂਜੀ, ਪੀ ਵੀ ਗਿਆਰਾਂ ਨੰਬਰ ਆ।
ਪਟਿਆਲਾ ਨੰਬਰ ਆ।
ਠੀਕ ਆ ਜੀ। ਦਸ ਮਾਡਲ ਆ, ਡਿਮਾਂਡ ਤਿੰਨ ਦਸ ਆ। ਕਿੰਨੇ ਦਾ ਦੇਣਾ ਸਹੀ ਜੀ ਬਈ? ਖਿੱਚ ਕੇ ਜਮਾਂ ਹੀ ਤਿੰਨ ਦਾ।
ਪੂਰੇ ਤਿੰਨ ਲੱਖ ਦਾ ਦੇ ਦਿਆਂਗੇ ਵੀਰੇ ਯਾਰ। ਵੀਰੇ ਯਾਰ ਪਤਾ ਕੀ ਗੱਲ ਆ, ਚੰਗਾ ਟਰੈਕਟਰ ਕਰਕੇ ਲਿਆ ਹੀ ਮਹਿੰਗਾ ਯਾਰ।
ਹਾਂਜੀ, ਠੀਕ ਹੈ ਜੀ,
ਹਾਂ, ਇਹ ਤਾਂ ਆਪਦੀ ਸਮਝੋ ਵੀ ਮਹਿੰਗਾ ਲਿਆ ਹੋਇਆ ਵੀ ਜ਼ਿਆਦਾ ਸ਼ੌਕੀਨ ਕਰਕੇ ਵੀ ਚੱਲ ਕਈ ਸ਼ੌਕੀਨ ਗਾਹਕ ਆ, ਇਹਨੂੰ ਲਊ ਸ਼ੌਕੀਨ ਬੰਦਾ, ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ, ਕਿਉਂਕਿ ਅਗਲੇ ਨੂੰ ਜਦੋਂ ਦਸ ਮਾਡਲ ਦੂਜੇ ਪਾਸੇ ਦੋ ਲੱਖ ਪੈਂਹਠ ਸੱਤਰ ਹਜ਼ਾਰ ਦਾ ਮਿਲਦਾ, ਹਾਂ ਉਧਰ ਨੂੰ ਭੱਜੂ, ਇਹਨੂੰ ਤਿੰਨ ਲੱਖ ਨਹੀਂ ਝਾਕਦਾ ਨਹੀਂ।
ਠੀਕ ਹੈ, ਠੀਕ ਹੈ ਜੀ। ਅਗਲਾ ਉਧਰ ਨੂੰ ਭੱਜੂ। ਹੂੰ,
ਇਹ ਚੀਜ਼ ਦਾ ਫਰਕ ਗੱਲ।
ਜਿਹਨੇ ਰੀਜਨਲ ਚੀਜ਼ ਲੈਣੀ ਹੋਈ ਉਹ ਇੱਧਰ ਨੂੰ ਆਊ।
ਪਰ ਕੁਆਲਿਟੀ, ਹਾਂ ਕੁਆਲਿਟੀ ਬਹੁਤ ਉੱਚੀ ਆ ਟਰੈਕਟਰ ਦੀ।
ਠੀਕ ਆ ਬਾਈ,
ਹਾਂ, ਕੁਆਲਿਟੀ ਦੇਖ ਕੇ ਬੰਦਾ ਇਹਨੂੰ ਲਊਗਾ ਜੀ।
ਠੀਕ ਆ ਜੀ। ਤੇ ਐਡਰੈਸ ਦੱਸੋ ਤੇ ਇਹਨਾਂ ਤੇ ਲੋਨ ਵਗੈਰਾ ਹੋ ਜੂ ਬਾਈ?
ਹਾਂ ਹਾਂ, ਹੋ ਜਾਊਗਾ ਵੀਰੇ, ਜਿਵੇਂ ਬਾਰਾਂ ਮਾਡਲ ਟਰੈਕਟਰ ਆ ਜਿਹੜਾ, ਇਹ ਤੇ ਲੋਨ ਹੋ ਜਾਊਗਾ, ਚਾਹੇ ਸੋਨਾਲੀਕਾ ਪੈਂਤੀ ਹੋਇਆ, ਪੰਜਾਹ ਹੋਇਆ, ਆਪਾਂ ਹੀ ਕਰਵਾ ਦਿਆਂਗੇ, ਇਹ ਵੀ ਨਹੀਂ।
ਜਿਹੜੇ ਬਾਰਾਂ ਮਾਡਲ ਆ ਉਹਨਾਂ ਤੇ ਹੋਊ? ਹਾਂਜੀ, ਠੀਕ ਆ ਜੀ।
ਹਾਂ
ਲੋਨ ਵੀ ਇੱਥੇ ਹੀ ਹੋ ਜੂ, ਦੂਰ ਭੱਜਣ ਦੀ ਲੋੜ ਨਹੀਂ।
ਹਾਂ, ਨਾ ਨਾ ਨਾ, ਕੋਈ ਉਹ ਕਰਵਾ ਦਿਆਂਗੇ।
ਤੇ ਪਿੰਡ ਜੀ ਕਿਹੜਾ ਆਪਣਾ?
ਪਿੰਡ ਆਪਣਾ ਵੀਰੇ ਦਿਉਣਾ, ਬਠਿੰਡੇ ਤੋਂ ਜਦੋਂ ਮੁਕਤਸਰ ਨੂੰ ਜਾਂਦੇ ਆ ਰੋਡ ਦੇ ਉੱਪਰ ਹੈ।
ਹਾਂਜੀ, ਠੀਕ ਆ ਜੀ,
ਠੀਕ ਹੈ, ਜੇ ਕਿਸੇ ਵੀਰ ਨੇ ਕੋਈ ਵੀ ਟਰੈਕਟਰ ਲੈਣਾ ਹੋਵੇ ਤਾਂ ਆਪਣੇ ਨਾਲ ਫੋਨ ਤੇ ਸੰਪਰਕ ਕਰ ਲੇ।
ਹਾਂਜੀ ਹਾਂਜੀ, ਨੰਬਰ ਜੀ ਆਪਣਾ?
ਠੀਕ ਹੈ, ਨੰਬਰ ਛਿਆਨਵੇਂ ਪੰਜ ਸੌ ਇਕੱਤੀ ਜੀ, ਡਬਲ ਜ਼ੀਰੋ ਚਾਰ ਸੌ ਨੜਿਨਵੇਂ।
ਹਾਂਜੀ। ਤੇ ਪੁਰਾਣਾ ਟਰੈਕਟਰ ਜੇ ਕਿਸੇ ਵੀਰ ਭਰਾ ਨੇ ਕਟਾਉਣਾ ਜੀ ਵਿੱਚ?
ਪੁਰਾਣਾ ਟਰੈਕਟਰ ਕਟਾਉਣਾ ਕਿਸੇ ਵੀਰ ਭਰਾ ਨੇ, ਉਹਦੀਆਂ ਫੋਟੋਆਂ ਸਾਨੂੰ WhatsApp ਕਰ ਦੇ, ਮਾਡਲ ਕਰ ਦੇ, ਅਸੀਂ ਆਪ ਦਾ ਰੇਟ ਲਾ ਦਿਆਂਗੇ।
ਹਾਂਜੀ।
ਜੇ ਅਗਲੇ ਦਾ ਮਨ ਹੋਇਆ ਦੇ ਦੇ, ਜੇ ਜੇ ਵੱਧ ਵਿਕਦਾ ਉਹਦੀ ਪੇਮੈਂਟ ਸਾਨੂੰ ਹਫ਼ਤੇ ਦੀ ਥਾਂ ਪੰਦਰਾਂ ਦਿਨ ਦੇ ਦੇ, ਪੰਦਰਾਂ ਦਿਨਾਂ ਨੂੰ ਦੇ ਜੇ, ਆਪ ਦਾ ਫਾਇਦਾ ਕਰ ਲੈ।
ਵੱਧ ਕਿਤੇ ਵਿਕਦਾ? ਠੀਕ ਹੈ ਜੀ। ਠੀਕ ਹੈ।
ਨਹੀਂ ਪੰਦਰਾਂ ਦਿਨਾਂ ਨੂੰ ਦੁਬਾਰੇ ਪਾਉਂਦੀ ਉਹਨੇ ਦਾ ਹੀ ਸਾਨੂੰ ਫੇਰ ਦੇ ਜੀ।
ਠੀਕ ਆ ਬਾਈ ਜੀ।
ਹਾਂ, ਜਿਹੜਾ ਸਾਡਾ ਰੇਟ ਲਾਇਆ।
ਠੀਕ ਹੈ ਜੀ, ਧੰਨਵਾਦ।
ਹਾਂਜੀ, ਬਾਕੀ ਇੰਸਟਾਗ੍ਰਾਮ ਤੇ ਆਪਣਾ ਪੇਜ ਆ ਵੀਰੇ, ਉਹਨੂੰ ਫੋਲੋ ਕਰ ਲਿਓ, ਉਹ ਚ ਕੱਲੇ ਕੱਲੇ ਟਰੈਕਟਰ ਦੀ ਵੀਡੀਓ ਆ, ਬਰਾੜ ਟਰੈਕਟਰ ਡਬਲ ਜ਼ੀਰੋ ਬਾਈ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਆ ਬਾਈ ਜੀ, ਉਹਨੂੰ ਫੋਲੋ ਕਰ ਲਿਓ ਬਾਈ ਪੇਜ ਨੂੰ ਬਾਈ ਦੇ ਨੂੰ।
ਹਾਂਜੀ ਹਾਂ, ਸਿੰਗਲ ਸਿੰਗਲ ਟਰੈਕਟਰ ਦੀ ਵੀਡੀਓ ਤੁਹਾਨੂੰ ਸਾਰਿਆਂ ਦੀ ਮਿਲ ਜੂਗੀ ਉੱਥੇ।
ਠੀਕ ਆ ਜੀ।
ਹਾਂਜੀ, ਓਕੇ ਬਾਈ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਧੰਨਵਾਦ ਬਾਈ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਦੋਸਤੋ, ਜੇਕਰ ਆਪਣੀ ਵੀਡੀਓ ਬਾਈ ਜੀ ਵਧੀਆ ਲੱਗਦੀ ਹੁੰਦੀ ਆ ਤਾਂ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।